ਸਵਾਗਤ ਹੈ। ਅੱਜ ਆਪਾਂ ਇੱਕ ਬਹੁਤ ਹੀ ਕਹਿ ਲਓ ਖਾਸ ਅੰਦਰੂਨੀ ਸਫ਼ਰ ਦੀ ਪੜਚੋਲ ਕਰ ਰਹੇ ਹਾਂ।
ਹਾਂਜੀ।
ਇਹਦਾ ਜ਼ਿਕਰ bachittar singh ਦੀ ਲਿਖਤ ਨਾਭੀ ਤੋਂ ਤ੍ਰਿਕੁੱਟੀ ਊਰਜਾ ਯਾਤਰਾ ਅਤੇ ਮਾਰਗਦਰਸ਼ਨ ਵਿੱਚ ਮਿਲਦਾ ਹੈ।
ਬਿਲਕੁਲ।
ਤੇ ਸਵਾਲ ਬੜਾ ਬੁਨਿਆਦੀ ਆ, ਪਰ ਹੈ ਗਹਿਰਾ।
ਹੂੰ
ਜਦੋਂ ਆਪਣੀ ਅੰਦਰੂਨੀ ਊਰਜਾ, ਜਿਸ ਦਾ ਕੇਂਦਰ nabhi ਮੰਨਿਆ ਜਾਂਦਾ, ਉਹ ਉੱਪਰ ਉੱਠ ਕੇ trikutti ਯਾਨੀ ਭਰਵੱਟਿਆਂ ਦੇ ਵਿਚਕਾਰ ਉੱਥੇ ਪਹੁੰਚਦੀ ਆ, ਤਾਂ ਉਸ ਵੇਲੇ ਅਸਲ 'ਚ ਮਹਿਸੂਸ ਕੀ ਹੁੰਦਾ?
ਹੂੰ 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 ਹਾਂ, ਤੇ ਕਰਨਾ ਕੀ ਚਾਹੀਦਾ ਫਿਰ?
ਹਾਂ, ਤੇ ਉਸ ਤੋਂ ਵੀ ਅਹਿਮ ਕਿ ਜਿਗਿਆਸੂ ਨੂੰ ਉਸ ਸਮੇਂ ਕਰਨਾ ਕੀ ਚਾਹੀਦਾ ਹੈ। ਅੱਜ ਆਪਣਾ ਮਕਸਦ ਆ ਕਿ ਇਸ ਲਿਖਤ ਵਿੱਚੋਂ ਇਹਨਾਂ ਅਨੁਭਵਾਂ ਤੇ ਮਾਰਗਦਰਸ਼ਨ ਦੇ ਮੁੱਖ ਨੁਕਤੇ ਕੱਢੀਏ ਤੇ ਸਮਝੀਏ।
ਦਰਅਸਲ ਇਹ ਵਿਸ਼ਾ ਨਾ ਅੰਦਰੂਨੀ ਧਿਆਨ, ਚੇਤਨਾ ਦਾ ਫੈਲਾਅ ਤੇ ਉਹ ਜਿਹੜੀ ਸੂਖਮ ਊਰਜਾ ਦਾ ਪ੍ਰਵਾਹ ਹੁੰਦਾ ਹੈ, ਉਹਦੇ ਨਾਲ ਗਹਿਰਾਈ 'ਚ ਜੁੜਿਆ ਹੋਇਆ ਹੈ।
ਹਾਂਜੀ।
ਕਈ ਪੁਰਾਣੀਆਂ ਅਧਿਆਤਮਿਕ ਪਰੰਪਰਾਵਾਂ 'ਚ ਇਹਦੀ ਗੱਲ ਹੁੰਦੀ ਹੈ।
ਅੱਛਾ।
ਤੇ bachittar singh ਦੀ ਇਹ ਲਿਖਤ ਖਾਸ ਤੌਰ ਤੇ ਮਤਲਬ ਊਰਜਾ ਦਾ ਹੇਠਾਂ ਤੋਂ ਉੱਪਰ ਵੱਲ trikutti ਤੱਕ ਦਾ ਸਫ਼ਰ।
trikutti ਜਿਹਨੂੰ ਆਗਿਆ ਚੱਕਰ ਵੀ ਕਹਿੰਦੇ ਨੇ।
ਹਾਂਜੀ, ਆਗਿਆ ਚੱਕਰ। ਉਸ ਯਾਤਰਾ ਦੌਰਾਨ ਕੀ ਅਨੁਭਵ ਹੁੰਦੇ ਨੇ ਤੇ ਨਾਲ ਹੀ ਅਭਿਆਸ ਕਿਵੇਂ ਕਰਨਾ, ਉਸ ਤੇ ਰੋਸ਼ਨੀ ਪਾਉਂਦੀ ਹੈ।
ਹਾਂ, ਲਿਖਤ ਕਹਿੰਦੀ ਆ ਕਿ nabhi ਕੇਂਦਰ, ਮਤਲਬ ਮਣੀਪੁਰ ਚੱਕਰ, ਉਹ ਜੀਵਨ ਸ਼ਕਤੀ ਦਾ ਮੁੱਖ ਸਥਾਨ ਆ।
ਪ੍ਰਾਣ ਸ਼ਕਤੀ ਦਾ।
ਹਾਂ, ਪ੍ਰਾਣ ਸ਼ਕਤੀ ਦਾ। ਐ ਸਮਝੋ ਜਿਵੇਂ ਆਪਣੀ ਅੰਦਰੂਨੀ ਬੈਟਰੀ, ਇਹ ਗੱਲ ਤਾਂ ਸੁਣੀ ਆ, ਪਰ ਜਦੋਂ ਇਹ ਊਰਜਾ ਇੱਥੋਂ ਚੱਲ ਕੇ trikutti ਵੱਲ ਜਾਂਦੀ ਹੈ, ਤਾਂ ਇਹ ਸਿਰਫ ਇੱਕ ਖਿਆਲ ਆ ਜਾਂ ਲਿਖਤ ਮੁਤਾਬਿਕ ਇਹਦੇ ਕੋਈ ਠੋਸ ਮਹਿਸੂਸ ਹੋਣ ਵਾਲੇ ਸੰਕੇਤ ਵੀ ਹੁੰਦੇ ਨੇ?
ਹਾਂਜੀ।
ਕਿਵੇਂ ਦੇ ਅਨੁਭਵ ਹੋ ਸਕਦੇ ਨੇ? ਸੁਣਨ 'ਚ ਇਹ ਲੱਗਦਾ ਜਿਵੇਂ ਕੋਈ ਹੋਰ ਹੀ ਦੁਨੀਆ ਹੋਵੇ।
ਤੁਸੀਂ ਸਹੀ ਫੜਿਆ। ਲਿਖਤ ਸਿਰਫ ਫਿਲਾਸਫੀ ਨਹੀਂ ਦੱਸਦੀ, ਸਗੋਂ ਬੜੀ ਸਾਫ਼ ਤਰ੍ਹਾਂ ਕੁਝ ਖਾਸ ਅਨੁਭਵ ਦੱਸਦੀ ਹੈ ਜੋ ਸਾਧਕ ਨੂੰ ਹੋ ਸਕਦੇ ਨੇ।
ਅੱਛਾ।
ਹਾਂ, ਇਹ ਹਰ ਕਿਸੇ ਲਈ ਥੋੜੇ ਵੱਖਰੇ ਹੋ ਸਕਦੇ ਨੇ, ਪਰ ਕੁਝ ਆਮ ਨਿਸ਼ਾਨੀਆਂ ਹੈਗੀਆਂ ਨੇ।
ਜਿਵੇਂ?
ਜਿਵੇਂ ਸਰੀਰ ਦੇ ਲੈਵਲ ਤੇ ਨਾ ਇੱਕ ਅਜੀਬ ਜਿਹਾ ਹਲਕਾਪਣ ਆ ਜਾਂਦਾ ਹੈ।
ਹਲਕਾਪਣ।
ਹਾਂ, ਐਂ ਲੱਗਦਾ ਜਿਵੇਂ ਸਰੀਰ 'ਚ ਭਾਰੀ ਹੈ ਨਹੀਂ, ਬਿਲਕੁਲ ਬੋਝ ਰਹਿਤ।
ਸਰੀਰਕ ਹਲਕਾਪਣ, ਯਾਨੀ ਇਹ ਸਿਰਫ ਮਾਨਸਿਕ ਅਹਿਸਾਸ ਨਹੀਂ, ਸਗੋਂ ਸਰੀਰਕ ਤੌਰ ਤੇ ਮਹਿਸੂਸ ਹੁੰਦਾ ਹੈ। ਇਹ ਤਾਂ ਵਾਕਈ ਦਿਲਚਸਪ ਹੈ। ਹੋਰ ਕੀ ਸੰਕੇਤ ਹੋ ਸਕਦੇ ਨੇ?
ਫਿਰ ਤਾਪਮਾਨ ਨਾਲ ਜੁੜੀਆਂ ਕੁਝ ਸੰਵੇਦਨਾਵਾਂ ਦਾ ਜ਼ਿਕਰ ਵੀ ਹੈ।
ਅੱਛਾ।
ਲਿਖਤ ਦੱਸਦੀ ਹੈ ਕਿ ਕਈ ਸਾਧਕਾਂ ਨੂੰ ਨਾ ਰੀੜ੍ਹ ਦੀ ਹੱਡੀ ਵਿੱਚੋਂ ਇੱਕ ਗਰਮ ਜਿਹੀ ਧਾਰਾ ਊਰਜਾ ਦੀ ਉੱਪਰ ਨੂੰ ਜਾਂਦੀ ਮਹਿਸੂਸ ਹੁੰਦੀ ਹੈ। ਤੇ ਦੂਜੇ ਪਾਸੇ ਕੁਝ ਲੋਕ ਇਹਦੇ ਉਲਟ ਇੱਕ ਠੰਡੀ ਸ਼ਾਂਤ ਜਿਹੀ ਲਹਿਰ ਮਹਿਸੂਸ ਕਰ ਸਕਦੇ ਨੇ।
ਅੱਛਾ, ਦੋਵੇਂ ਤਰ੍ਹਾਂ ਹੋ ਸਕਦਾ ਹੈ।
ਹਾਂ, ਲਿਖਤ ਇਹੀ ਕਹਿੰਦੀ ਹੈ ਕਿ ਦੋਵੇਂ ਹੀ ਅਨੁਭਵ ਉਸ ਅੰਦਰੂਨੀ ਊਰਜਾ ਦੇ ਚੱਲਣ ਜਾਂ ਜਾਗਣ ਦੇ ਸੰਕੇਤ ਹੋ ਸਕਦੇ ਨੇ।
ਗਰਮ ਧਾਰਾ ਜਾਂ ਠੰਡੀ ਲਹਿਰ, ਰੀੜ੍ਹ ਦੀ ਹੱਡੀ ਦੇ ਨਾਲ-ਨਾਲ। ਇਹ ਸਮਝ ਆ ਰਿਹਾ ਹੈ ਕਿ ਸਰੀਰ ਤੇ ਇੰਦਰੀਆਂ ਦੇ ਪੱਧਰ ਤੇ ਫਰਕ ਪੈਂਦਾ ਹੈ, ਪਰ ਕੀ ਮਨ ਜਾਂ ਚੇਤਨਾ ਦੇ ਲੈਵਲ ਤੇ ਵੀ ਕੁਝ ਖਾਸ ਹੁੰਦਾ ਹੈ? ਕੋਈ ਦ੍ਰਿਸ਼ ਜਾਂ ਆਵਾਜ਼ ਵਰਗਾ ਕੁਝ?
ਹਾਂਜੀ, ਇਸ ਪਾਸੇ ਵੀ ਲਿਖਤ ਗੱਲ ਕਰਦੀ ਹੈ। ਭਰਵੱਟਿਆਂ ਦੇ ਵਿਚਕਾਰ ਉਹ ਜਿਹੜੀ trikutti ਦੀ ਥਾਂ ਹੈ ਨਾ, ਉੱਥੇ ਇੱਕ ਅੰਦਰੂਨੀ ਰੌਸ਼ਨੀ ਦਿਸ ਸਕਦੀ ਹੈ।
ਹਾਂ।
ਐਂ ਦੱਸਿਆ ਗਿਆ ਜਿਵੇਂ ਕੋਈ ਨਿੱਕਾ ਜਿਹਾ ਦੀਵਾ ਅੰਦਰ ਜਗ ਪਿਆ ਹੋਵੇ।
ਵਾਹ।
ਜਾਂ ਕਦੇ-ਕਦੇ ਨੀਲੀ, ਪੀਲੀ ਜਾਂ ਚਿੱਟੀ ਰੌਸ਼ਨੀ ਦੀ ਝਲਕ ਦਿਸ ਸਕਦੀ ਹੈ। ਇਹਦੇ ਨਾਲ ਹੀ ਅੰਦਰੂਨੀ ਆਵਾਜ਼ਾਂ ਸੁਣਨ ਦਾ ਵੀ ਜ਼ਿਕਰ ਹੈ।
ਆਵਾਜ਼ਾਂ ਅੰਦਰੋਂ?
ਹਾਂ, ਜਿਹਨੂੰ ਯੋਗ ਦੀ ਭਾਸ਼ਾ 'ਚ ਨਾਦ ਕਹਿੰਦੇ ਨੇ। ਇਹ ਬਾਹਰਲੀਆਂ ਆਵਾਜ਼ਾਂ ਨਹੀਂ, ਅੰਦਰ ਹੀ ਪੈਦਾ ਹੋਣ ਵਾਲੀਆਂ ਬਹੁਤ ਬਰੀਕ ਧੁਨੀਆਂ। ਜਿਨ੍ਹਾਂ ਦੀ ਤੁਲਨਾ ਕਈ ਵਾਰ ਸ਼ੰਖ, ਬੀਣਾ, ਬੰਸਰੀ ਜਾਂ ਘੰਟੀ ਦੀ ਆਵਾਜ਼ ਨਾਲ ਕੀਤੀ ਜਾਂਦੀ ਹੈ।
ਵਾਹ, ਅੰਦਰੂਨੀ ਰੌਸ਼ਨੀ ਤੇ ਸੰਗੀਤ! ਲਿਖਤ ਮੁਤਾਬਿਕ ਇਹ ਤਾਂ ਬਹੁਤ ਹੀ ਡੂੰਘਾ ਤੇ ਨਿੱਜੀ ਅਹਿਸਾਸ ਹੋਗਾ। ਇਹਨਾਂ ਤੋਂ ਇਲਾਵਾ ਚੇਤਨਾ ਦੀ ਹਾਲਤ 'ਚ ਵੀ ਕੋਈ ਫਰਕ ਪੈਂਦਾ ਹੈ? ਮਨ ਜ਼ਿਆਦਾ ਟਿਕ ਜਾਂਦਾ ਹੈ ਜਾਂ ਫੈਲਦਾ ਹੈ?
ਇਹ ਬਹੁਤ ਜ਼ਰੂਰੀ ਪੁਆਇੰਟ ਹੈ। ਲਿਖਤ ਕਹਿੰਦੀ ਹੈ ਕਿ ਇਸ ਹਾਲਤ 'ਚ ਨਾ ਚੇਤਨਾ ਦਾ ਫੈਲਾਓ ਜਾਂ ਵਿਸਤਾਰ ਮਹਿਸੂਸ ਹੁੰਦਾ ਹੈ।
ਫੈਲਾਅ।
ਹਾਂ, ਇੱਕ ਪਾਸੇ ਤਾਂ ਧਿਆਨ trikutti ਤੇ ਟਿਕਿਆ ਹੁੰਦਾ ਹੈ, ਪਰ ਨਾਲ ਹੀ ਐਂ ਲੱਗਦਾ ਹੈ ਜਿਵੇਂ ਆਪਣੀ ਨਿੱਜੀ ਚੇਤਨਾ ਦੀਆਂ ਹੱਦਾਂ ਟੁੱਟ ਰਹੀਆਂ ਹੋਣ। ਇੱਕ ਬੇਅੰਤਤਾ, ਅਸੀਮਤਾ ਦਾ ਅਹਿਸਾਸ। ਤੇ ਇਹ ਸਾਰੇ ਅਨੁਭਵ, ਜਿਵੇਂ ਲਿਖਤ ਦੱਸਦੀ ਹੈ, ਕਾਫੀ ਸਾਫ਼ ਤੇ ਅਸਲੀ ਲੱਗਦੇ ਨੇ, ਸਿਰਫ ਮਨ ਦਾ ਵਹਿਮ ਨਹੀਂ। ਇਹ ਉਸ ਅੰਦਰੂਨੀ ਯਾਤਰਾ ਦੇ ਪੱਕੇ ਮੀਲ ਪੱਥਰਾਂ ਵਾਂਗ ਨੇ।
ਇਹ ਸੱਚੀ ਹੈਰਾਨੀ ਵਾਲੀ ਗੱਲ ਹੈ ਕਿ ਲਿਖਤ ਇਹਨਾਂ ਅੰਦਰੂਨੀ ਹਾਲਤਾਂ ਨੂੰ ਇੰਨੀ ਸਫਾਈ ਨਾਲ ਦੱਸ ਰਹੀ ਹੈ। ਇਹਨਾਂ ਅਨੁਭਵਾਂ ਬਾਰੇ ਸੁਣ ਕੇ ਹੀ ਲੱਗਦਾ ਹੈ ਕਿ ਇਹ ਬਹੁਤ ਖਾਸ ਤੇ ਸ਼ਾਇਦ ਨਾਜ਼ੁਕ ਜਿਹਾ ਪੜਾਅ ਹੋਵੇਗਾ।
ਹਾਂਜੀ।
ਪਰ ਜਿਵੇਂ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ, ਲਿਖਤ ਸਿਰਫ ਅਨੁਭਵ ਨਹੀਂ ਦੱਸਦੀ, ਮਾਰਗਦਰਸ਼ਨ ਵੀ ਦਿੰਦੀ ਹੈ। ਤਾਂ ਫਿਰ ਅਗਲਾ ਸਵਾਲ ਇਹ ਬਣਦਾ ਕਿ ਜਦੋਂ ਕਿਸੇ ਨੂੰ ਇਹ ਅਨੁਭਵ ਹੋਣ ਲੱਗਣ ਤਾਂ ਉਹਨੂੰ ਕਰਨਾ ਕੀ ਚਾਹੀਦਾ? ਕਿਉਂਕਿ ਇਹ ਅਨੁਭਵ ਖਾਸ ਕਰ ਪਹਿਲੀ ਵਾਰ ਸ਼ਾਇਦ ਬੜੇ ਅਜੀਬ ਜਾਂ ਕਹਿ ਲਓ ਭੁਲੇਖਾ ਪਾਊ ਵੀ ਲੱਗ ਸਕਦੇ ਨੇ।
ਦਰਅਸਲ ਇਹ ਲਿਖਤ ਦਾ ਬਹੁਤ ਹੀ ਅਹਿਮ ਤੇ ਕੰਮ ਦਾ ਹਿੱਸਾ ਆ। ਲੇਖਕ ਸਾਫ਼ ਕਰਦਾ ਕਿ ਜਦੋਂ ਇਹ ਅਨੁਭਵ ਹੋਣ ਤਾਂ ਜਗਿਆਸੂ ਇੱਕ ਨਵੇਂ ਦੌਰ 'ਚ ਜਾ ਰਿਹਾ ਹੁੰਦਾ, ਜਿੱਥੇ ਕੁਝ ਖਾਸ ਸਾਵਧਾਨੀਆਂ ਤੇ ਕਦਮ ਚੁੱਕਣੇ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲੀ ਤੇ ਮੁੱਢਲੀ ਹਦਾਇਤ ਜੋ ਲਿਖਤ ਦਿੰਦੀ ਹੈ, ਉਹ ਹੈ ਡਰਨਾ ਨਹੀਂ, ਭੈ ਮੁਕਤ ਰਹਿਣਾ।
ਡਰਨਾ ਨਹੀਂ।
ਹਾਂ, ਇਹ ਅਨੁਭਵ ਪਹਿਲੀ ਵਾਰ ਅਣਜਾਣ, ਅਜੀਬ ਜਾਂ ਸ਼ਾਇਦ ਕੁਝ ਡਰਾਉਣੇ ਵੀ ਲੱਗ ਸਕਦੇ ਨੇ, ਪਰ ਲਿਖਤ ਭਰੋਸਾ ਦਿੰਦੀ ਹੈ ਕਿ ਇਹ ਅੰਦਰੂਨੀ ਵਿਕਾਸ ਦੀ ਇੱਕ ਕੁਦਰਤੀ ਪ੍ਰਕਿਰਿਆ ਦਾ ਹਿੱਸਾ ਨੇ, ਘਬਰਾਉਣ ਦੀ ਲੋੜ ਨਹੀਂ।
ਇਹ ਬਹੁਤ ਜ਼ਰੂਰੀ ਗੱਲ ਆ, ਕਿਉਂਕਿ ਅਣਜਾਣ ਤੋਂ ਡਰ ਲੱਗਣਾ ਤਾਂ ਸੁਭਾਵਿਕ ਆ। ਤਾਂ ਡਰਨ ਦੀ ਬਜਾਏ ਲਿਖਤ ਅੱਗੇ ਕੀ ਕਰਨ ਨੂੰ ਕਹਿੰਦੀ ਹੈ? ਸ਼ਾਂਤ ਕਿਵੇਂ ਰਹਿਣਾ?
ਉਹਦੇ ਲਈ ਦੂਜਾ ਕਦਮ ਦੱਸਿਆ, ਸਾਹ ਤੇ ਧਿਆਨ ਰੱਖਣਾ।
ਸਾਹ ਤੇ?
ਹਾਂਜੀ, ਲਿਖਤ ਸਲਾਹ ਦਿੰਦੀ ਹੈ ਕਿ ਆਪਣੇ ਸਾਹ ਨੂੰ ਸ਼ਾਂਤ, ਡੂੰਘਾ ਤੇ ਇੱਕੋ ਜਿਹਾ ਹੌਲੀ ਗਤੀ 'ਚ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਾਬੂ 'ਚ ਰੱਖਿਆ ਸਾਹ ਨਾ ਮਨ ਨੂੰ ਸਥਿਰ ਤੇ ਸੰਤੁਲਿਤ ਰੱਖਣ 'ਚ ਬਹੁਤ ਮਦਦ ਕਰਦਾ, ਖਾਸ ਕਰਕੇ ਉਸ ਵੇਲੇ ਜਦੋਂ ਅੰਦਰ ਇੰਨੇ ਸੂਖਮ ਬਦਲਾਅ ਹੋ ਰਹੇ ਹੋਣ।
ਠੀਕ।
ਤੀਜਾ, ਅੱਖਾਂ ਬੰਦ ਰੱਖਦੇ ਹੋਏ ਆਪਣਾ ਸਾਰਾ ਧਿਆਨ ਭਰਵੱਟਿਆਂ ਦੇ ਵਿਚਕਾਰ ਯਾਨੀ trikutti ਤੇ ਲਗਾਤਾਰ ਟਿਕਾਈ ਰੱਖਣਾ। ਧਿਆਨ ਨੂੰ ਭਟਕਣ ਨਹੀਂ ਦੇਣਾ।
ਅੱਛਾ, ਤਾਂ ਡਰਨਾ ਨਹੀਂ, ਸਾਹ ਸੰਭਾਲਣਾ ਤੇ ਧਿਆਨ trikutti ਤੇ ਟਿਕਾਉਣਾ। ਪਰ ਜਿਵੇਂ ਪਹਿਲਾਂ ਗੱਲ ਹੋਈ ਕਿ ਰੋਸ਼ਨੀ ਜਾਂ ਅੰਦਰੂਨੀ ਆਵਾਜ਼ਾਂ ਵਰਗੇ ਅਨੁਭਵ ਵੀ ਹੋ ਸਕਦੇ ਨੇ, ਕੀ ਉਹਨਾਂ ਵੱਲ ਖਿੱਚੇ ਜਾਣਾ ਜਾਂ ਉਹਨਾਂ 'ਚ ਗੁਆਚ ਜਾਣਾ ਚਾਹੀਦਾ? ਲਿਖਤ ਇਸ ਬਾਰੇ ਕੀ ਕਹਿੰਦੀ ਹੈ?
ਨਹੀਂ, ਇੱਥੇ ਲਿਖਤ ਇੱਕ ਬਹੁਤ ਹੀ ਧਿਆਨ ਦੇਣ ਵਾਲਾ ਤੇ ਜ਼ਰੂਰੀ ਨੁਕਤਾ ਦੱਸਦੀ ਹੈ।
ਅੱਛਾ।
ਚੌਥਾ ਕਦਮ ਹੈ ਆਪਣਾ Jap, ਨਾਮ Simran ਜਾਂ ਮੰਤਰ ਦਾ ਅਭਿਆਸ ਜਾਰੀ ਰੱਖਣਾ ਤੇ ਉਹਨੂੰ ਆਪਣਾ ਆਧਾਰ ਬਣਾਉਣਾ।
ਹਾਂਜੀ।
ਲਿਖਤ ਸਾਫ਼ ਕਹਿੰਦੀ ਹੈ ਕਿ ਇਹਨਾਂ ਅਨੁਭਵਾਂ 'ਚ, ਭਾਵੇਂ ਉਹ ਰੌਸ਼ਨੀ ਹੋਵੇ ਜਾਂ ਅੰਦਰੂਨੀ ਧੁਨੀਆਂ, ਪੂਰੀ ਤਰ੍ਹਾਂ ਗੁਆਚਣ ਜਾਂ ਉਹਨਾਂ ਪਿੱਛੇ ਭੱਜਣ ਦੀ ਬਜਾਏ ਆਪਣਾ ਜਿਹੜਾ ਨਿਯਤ ਸ਼ਬਦ, ਮੰਤਰ ਜਾਂ ਨਾਮ Simran ਹੈ, ਉਹਨੂੰ ਪਕੜ ਕੇ ਰੱਖਣਾ।
ਉਸ ਨੂੰ ਨਹੀਂ ਛੱਡਣਾ।
ਬਿਲਕੁਲ। ਇਹ ਇੱਕ, ਉਹ ਕੀ ਕਹਿੰਦੇ ਨੇ, ਲੰਗਰ ਵਾਂਗੂ ਕੰਮ ਕਰਦਾ ਹੈ। ਮਨ ਨੂੰ ਸਥਿਰ ਰੱਖਦਾ ਹੈ ਤੇ ਇਹਨਾਂ ਖਿੱਚ ਪਾਉਣ ਵਾਲੇ ਅਨੁਭਵਾਂ ਦੇ ਅਸਰ ਹੇਠ ਭਟਕਣ ਜਾਂ ਡਿੱਗਣ ਤੋਂ ਬਚਾਉਂਦਾ ਹੈ।
ਇਹ ਤਾਂ ਬਹੁਤ ਕੀਮਤੀ ਸਲਾਹ ਹੈ। ਮਤਲਬ ਇਹ ਹੋਇਆ ਕਿ ਅਨੁਭਵਾਂ ਨੂੰ ਹੋਣ ਦੇਣਾ, ਉਹਨਾਂ ਨੂੰ ਦੇਖਣਾ, ਪਰ ਆਪਣੀ ਮੁੱਖ ਸਾਧਨਾ ਨਹੀਂ ਛੱਡਣੀ, ਉਸ ਨੂੰ ਹੋਰ ਪੱਕਾ ਫੜਨਾ। ਤਾਂ ਇਹਨਾਂ ਅੰਦਰੂਨੀ ਅਭਿਆਸਾਂ ਦੇ ਨਾਲ ਕੀ ਕਿਸੇ ਬਾਹਰੀ ਮਦਦ ਜਾਂ ਗਾਈਡੈਂਸ ਦੀ ਲੋੜ ਬਾਰੇ ਵੀ ਲਿਖਤ ਕੁਝ ਕਹਿੰਦੀ ਹੈ?
ਹਾਂਜੀ, ਪੰਜਵਾਂ ਨੁਕਤਾ ਇਸੇ ਪਾਸੇ ਇਸ਼ਾਰਾ ਕਰਦਾ ਹੈ ਤੇ ਇਸ ਤੇ ਕਾਫੀ ਜ਼ੋਰ ਦਿੱਤਾ ਗਿਆ ਹੈ।
ਅੱਛਾ।
ਲਿਖਤ ਚੇਤਾਵਨੀ ਦਿੰਦੀ ਹੈ ਕਿ ਅਧਿਆਤਮਿਕ ਯਾਤਰਾ 'ਚ ਖਾਸ ਕਰਕੇ ਜਦੋਂ ਇੰਨੇ ਸੂਖਮ ਤੇ ਸ਼ਕਤੀਸ਼ਾਲੀ ਅਨੁਭਵ ਹੋਣ, ਤਾਂ ਬਿਨਾਂ ਕਿਸੇ ਤਜਰਬੇਕਾਰ ਤੇ ਭਰੋਸੇਯੋਗ ਮਾਰਗਦਰਸ਼ਕ ਦੇ ਭਟਕ ਜਾਣ ਦਾ ਖਤਰਾ ਬਹੁਤ ਜ਼ਿਆਦਾ ਹੁੰਦਾ ਹੈ।
ਇਹ ਤਾਂ ਹੈ।
ਇਸ ਲਈ ਕਿਸੇ ਸੱਚੇ ਗੁਰੂ, ਮਾਰਗਦਰਸ਼ਕ ਦੀ ਸਿੱਖਿਆ, ਬਾਣੀ ਜਾਂ ਉਪਦੇਸ਼ ਤੇ ਪੂਰੀ ਤਰ੍ਹਾਂ ਟਿਕੇ ਰਹਿਣਾ ਬਹੁਤ ਹੀ ਜ਼ਰੂਰੀ ਹੈ। ਉਹਨਾਂ ਦੀ ਅਗਵਾਈ 'ਚ ਹੀ ਇਹਨਾਂ ਅਨੁਭਵਾਂ ਨੂੰ ਸਹੀ ਤਰੀਕੇ ਨਾਲ ਸਮਝਿਆ ਜਾ ਸਕਦਾ ਹੈ ਤੇ ਉਹਨਾਂ ਦੇ ਖਤਰਿਆਂ ਤੋਂ ਬਚਿਆ ਜਾ ਸਕਦਾ।
ਗੁਰੂ ਜਾਂ ਮਾਰਗਦਰਸ਼ਕ ਦੀ ਅਗਵਾਈ ਦੀ ਮਹੱਤਤਾ, ਇਹ ਤਾਂ ਲਗਭਗ ਹਰ ਗੰਭੀਰ ਅਧਿਆਤਮਿਕ ਪਰੰਪਰਾ ਦਾ ਕੇਂਦਰ ਹੈ। ਲਿਖਤਾਂ ਦੇ ਇਸ ਮਾਰਗਦਰਸ਼ਨ ਵਾਲੇ ਹਿੱਸੇ ਵਿੱਚ ਕੋਈ ਹੋਰ ਮੁੱਖ ਗੱਲ ਹੈ?
ਹਾਂ, ਇੱਕ ਛੇਵਾਂ ਤੇ ਸ਼ਾਇਦ ਸਭ ਤੋਂ ਮਹੱਤਵਪੂਰਨ ਨੁਕਤਾ ਜਿਹੜਾ ਲਿਖਤ ਉਭਾਰਦੀ ਹੈ, ਉਹ ਹੈ ਸਾਧਕ ਦੇ ਅੰਦਰੂਨੀ ਰਵੱਈਏ ਨਾਲ ਸੰਬੰਧਿਤ ਵੈਰਾਗ ਤੇ ਸੇਵਾ ਭਾਵਨਾ ਦਾ ਵਿਕਾਸ।
ਵੈਰਾਗ ਤੇ ਸੇਵਾ?
ਹਾਂਜੀ, ਲਿਖਤ ਬਹੁਤ ਸਾਫ਼ ਕਰਦੀ ਆ ਕਿ ਇਹ ਅਨੁਭਵ ਜਾਂ ਇਹਨਾਂ ਨਾਲ ਜੁੜੀਆਂ ਕੋਈ ਵੀ ਸੂਖਮ ਸ਼ਕਤੀਆਂ, ਜਿਹਨੂੰ ਸਿੱਧੀਆਂ ਕਹਿੰਦੇ ਨੇ, ਇਹ ਸਿਰਫ ਨਿੱਜੀ ਮੌਜ ਲੈਣ, ਮਹਿਸੂਸ ਕਰਨ ਜਾਂ ਦੁਨੀਆ ਤੇ ਰੋਅਬ ਪਾਉਣ ਲਈ ਨਹੀਂ ਹਨ।
ਹਾਂ। ਅੱਛਾ।
ਇਹਨਾਂ ਦਾ ਅਸਲ ਮਕਸਦ ਤਾਂ ਬੰਦੇ ਨੂੰ ਜ਼ਿਆਦਾ ਨਿਰਮੋਹੀ, ਮਤਲਬ ਵੈਰਾਗੀਵਾਨ, ਨਿਮਰ, ਅੰਦਰੋਂ ਸ਼ੁੱਧ ਤੇ ਦੂਜਿਆਂ ਲਈ ਸੇਵਾ ਭਾਵ ਰੱਖਣ ਵਾਲਾ ਬਣਾਉਣਾ ਹੈ। ਅਸਲ ਅਧਿਆਤਮਿਕ ਤਰੱਕੀ ਇਹਨਾਂ ਗੁਣਾਂ ਦੇ ਵਿਕਾਸ 'ਚ ਹੈ, ਨਾ ਕਿ ਸਿਰਫ ਚਮਤਕਾਰੀ ਜਾਂ ਅਜੀਬ ਅਨੁਭਵ ਹਾਸਲ ਕਰਨ 'ਚ।
ਤਾਂ ਸਾਰੀ ਗੱਲ ਦਾ ਨਿਚੋੜ ਇਹ ਨਿਕਲਿਆ ਕਿ ਇਹਨਾਂ ਅਨੁਭਵਾਂ ਦਾ ਸਵਾਗਤ ਕਰਨਾ, ਡਰਨਾ ਨਹੀਂ, ਪਰ ਨਾਲ ਹੀ ਬੜੀ ਸਾਵਧਾਨੀ ਨਾਲ ਆਪਣੇ ਅਭਿਆਸ ਤੇ, ਮਤਲਬ ਸਾਹ, ਇਕਾਗਰਤਾ, Simran ਤੇ ਸਹੀ ਅੰਦਰੂਨੀ ਰਵੱਈਏ ਤੇ ਨਿਮਰਤਾ, ਵੈਰਾਗ, ਸੇਵਾ ਪੱਕੇ ਰਹਿਣਾ।
ਹਾਂ, ਦ੍ਰਿੜਤਾ ਨਾਲ ਕਾਇਮ ਰਹਿਣਾ।
ਸੰਤੁਲਨ ਬਣਾਈ ਰੱਖਣਾ ਇੱਥੇ ਸਭ ਤੋਂ ਅਹਿਮ ਲੱਗਦਾ ਹੈ, ਅਨੁਭਵ ਤੇ ਅਭਿਆਸ ਦੇ ਵਿਚਕਾਰ।
ਬਿਲਕੁਲ ਸਹੀ ਕਿਹਾ। ਸੰਤੁਲਨ ਹੀ ਕੁੰਜੀ ਆ। ਲਿਖਤ ਦਾ ਸਾਰ ਇਹੀ ਆ। ਇਹਨਾਂ ਅਨੁਭਵਾਂ ਨੂੰ ਜਾਣੋ, ਪਛਾਣੋ, ਪਰ ਇਹਨਾਂ 'ਚ ਫਸੋ ਨਾ। ਇਹਨਾਂ ਨੂੰ ਯਾਤਰਾ ਦੇ ਮੀਲ ਪੱਥਰ ਸਮਝੋ, ਪਰ ਮੰਜ਼ਿਲ ਨਾ ਸਮਝੋ।
ਅੱਛਾ, ਹੁਣ ਜਦੋਂ ਕੋਈ ਜਿਗਿਆਸੂ ਇਹਨਾਂ ਹਿਦਾਇਤਾਂ ਤੇ ਚੱਲਦਾ ਹੋਇਆ trikutti ਤੇ ਆਪਣਾ ਧਿਆਨ ਤੇ ਅਭਿਆਸ ਜਾਰੀ ਰੱਖਦਾ ਹੈ, ਤਾਂ ਲਿਖਤ ਅੱਗੇ ਦੇ ਸਫ਼ਰ ਬਾਰੇ ਕੀ ਦੱਸਦੀ ਹੈ? ਅਗਲਾ ਪੜਾਅ ਕਿਹੋ ਜਿਹਾ ਹੁੰਦਾ ਹੈ?
ਹਾਂਜੀ, ਲਿਖਤ ਇਸ ਤੋਂ ਅੱਗੇ ਦੀ ਹਾਲਤ ਦਾ ਵੀ ਇਸ਼ਾਰਾ ਦਿੰਦੀ ਆ।
ਅੱਛਾ।
ਜਦੋਂ ਜਗਿਆਸੂ ਦੱਸੇ ਗਏ ਤਰੀਕੇ ਨਾਲ trikutti ਤੇ ਲਗਾਤਾਰ ਅਭਿਆਸ ਕਰਦਾ ਰਹਿੰਦਾ ਹੈ, ਤਾਂ ਹੌਲੀ-ਹੌਲੀ ਉਹਦਾ ਮਨ ਹੋਰ ਡੂੰਘੀਆਂ ਪਰਤਾਂ 'ਚ ਉਤਰਨ ਲੱਗ ਜਾਂਦਾ ਹੈ। ਉਹ ਅੰਦਰੂਨੀ ਨਾਦ, ਯਾਨੀ ਉਹ ਸੂਖਮ ਆਵਾਜ਼ਾਂ, ਅੰਦਰੂਨੀ ਰੋਸ਼ਨੀ ਤੇ ਇੱਕ ਡੂੰਘੀ ਆਤਮਿਕ ਸ਼ਾਂਤੀ 'ਚ ਜ਼ਿਆਦਾ ਸੌਖਾ ਟਿਕਣ ਲੱਗ ਪੈਂਦਾ ਹੈ।
ਜ਼ਿਆਦਾ ਸਹਿਜਤਾ ਨਾਲ।
ਹਾਂ, ਸਹਿਜਤਾ ਨਾਲ। ਲਿਖਤ ਮੁਤਾਬਿਕ ਇਹ ਅਵਸਥਾ ਹੌਲੀ-ਹੌਲੀ ਉਹਨੂੰ Samadhi ਦੇ ਨੇੜੇ ਲੈ ਜਾਂਦੀ ਹੈ।
Samadhi ਦੇ ਨੇੜੇ?
ਹਾਂ, ਚੇਤਨਾ ਦੀ ਉਹ ਉੱਚੀ ਅਵਸਥਾ ਜਿੱਥੇ ਮਨ ਪੂਰੀ ਤਰ੍ਹਾਂ ਸ਼ਾਂਤ ਤੇ ਅੰਦਰ ਨੂੰ ਮੁੜਿਆ ਹੁੰਦਾ ਹੈ।
Samadhi, ਇਹ ਤਾਂ ਅਧਿਆਤਮਿਕ ਰਾਹ ਦਾ ਇੱਕ ਬਹੁਤ ਉੱਚਾ ਨਿਸ਼ਾਨਾ ਮੰਨਿਆ ਜਾਂਦਾ ਹੈ। ਇਸ ਪੜਾਅ ਤੇ ਪਹੁੰਚ ਕੇ ਤਾਂ ਲੱਗਦਾ ਹੋਗਾ ਬਈ ਸਫਲਤਾ ਨੇੜੇ ਹੈ।
ਹਾਂ, ਪਰ ਇੱਥੇ ਹੀ ਲਿਖਤ ਇੱਕ ਬਹੁਤ ਗੰਭੀਰ ਤੇ ਮਹੱਤਵਪੂਰਨ ਚੇਤਾਵਨੀ ਦਿੰਦੀ ਹੈ।
ਅੱਛਾ, ਹੋਰ ਚੇਤਾਵਨੀ?
ਹਾਂ, ਜਿਹਨੂੰ ਸ਼ਾਇਦ ਆਖਰੀ ਜਾਂ ਸਿਖਰ ਦੀ ਚੇਤਾਵਨੀ ਕਹਿ ਸਕਦੇ ਹਾਂ। ਇਸ ਪੜਾਅ ਤੇ ਜਦੋਂ ਅਨੁਭਵ ਹੋਰ ਵੀ ਡੂੰਘੇ, ਆਨੰਦ ਦੇਣ ਵਾਲੇ ਤੇ ਸ਼ਕਤੀਸ਼ਾਲੀ ਹੋ ਰਹੇ ਹੋਣ ਤੇ ਮਨ ਅਲੌਕਿਕ ਸ਼ਾਂਤੀ 'ਚ ਡੁੱਬ ਰਿਹਾ ਹੋਵੇ, ਉਸ ਵੇਲੇ ਜਗਿਆਸੂ ਲਈ ਸਭ ਤੋਂ ਵੱਧ ਜ਼ਰੂਰੀ ਗੁਣ ਨੇ ਸਥਿਰਤਾ, ਸੰਤੁਲਨ ਤੇ ਹੰਕਾਰ ਰਹਿਤ ਭਾਵਨਾ।
ਅਭਿਮਾਨ ਤੋਂ ਮੁਕਤੀ।
ਹਾਂ, ਅਭਿਮਾਨ ਤੋਂ ਮੁਕਤੀ। ਲਿਖਤ ਬਹੁਤ ਹੀ ਸਾਫ਼ ਸ਼ਬਦਾਂ 'ਚ ਜ਼ੋਰ ਦੇ ਕੇ ਕਹਿੰਦੀ ਹੈ ਕਿ ਇਹ ਸਾਰੇ ਅਨੁਭਵ, ਭਾਵੇਂ ਉਹ ਕਿੰਨੇ ਵੀ ਅਨੋਖੇ, ਸੁਖਦਾਈ ਜਾਂ ਤਾਕਤਵਰ ਕਿਉਂ ਨਾ ਲੱਗਣ, ਇਹ ਸਿਰਫ ਰਸਤੇ ਦੇ ਨਿਸ਼ਾਨ ਜਾਂ ਪੜਾਅ ਨੇ, ਅਸਲ ਮੰਜ਼ਿਲ ਆਪ ਨਹੀਂ ਹਨ।
ਇਹ ਬਹੁਤ ਸੋਚਣ ਵਾਲੀ ਗੱਲ ਆ। ਇਹਦਾ ਮਤਲਬ ਸਭ ਤੋਂ ਵੱਡਾ ਖਤਰਾ ਇੱਥੋਂ ਤੱਕ ਕਿ ਉੱਚੀ ਅਵਸਥਾ ਦੇ ਨੇੜੇ ਪਹੁੰਚ ਕੇ ਵੀ ਇੱਕ ਤਰ੍ਹਾਂ ਦੀ ਅਧਿਆਤਮਿਕ ਭਟਕਣਾ ਹੋ ਸਕਦੀ ਆ।
ਹਾਂਜੀ।
ਮਤਲਬ ਇਹਨਾਂ ਅਨੁਭਵਾਂ ਦੇ ਮਜ਼ੇ 'ਚ ਜਾਂ ਇਹਨਾਂ ਤੋਂ ਮਿਲੀ ਸ਼ਕਤੀ ਦੇ ਅਹਿਸਾਸ 'ਚ ਉਲਝ ਜਾਣਾ, ਇਹ ਭੁੱਲ ਜਾਣਾ ਕਿ ਇਹ ਸਿਰਫ ਮੀਲ ਪੱਥਰ ਨੇ, ਅਸਲੀ ਟਿਕਾਣਾ ਨਹੀਂ।
ਤੁਸੀਂ ਬਿਲਕੁਲ ਸਹੀ ਸਮਝੇ। ਹਉਮੈ ਜਾਂ ਹੰਕਾਰ ਦੇ ਆਉਣ ਦਾ ਖਤਰਾ ਇਸ ਸਟੇਜ ਤੇ ਬਹੁਤ ਬਰੀਕ ਪਰ ਬਹੁਤ ਤਾਕਤਵਰ ਹੁੰਦਾ। ਜਦੋਂ ਐਨੇ ਅਨੋਖੇ ਅਨੁਭਵ ਹੁੰਦੇ ਨੇ, ਤਾਂ ਇਹ ਖਿਆਲ ਬੜੀ ਸੌਖਾ ਆ ਸਕਦਾ ਕਿ ਮੈਂ ਕੁਝ ਖਾਸ ਬਣ ਗਿਆ ਜਾਂ ਮੈਂ ਮੰਜ਼ਿਲ ਤੇ ਪਹੁੰਚ ਗਿਆ।
ਹੰਕਾਰ ਆ ਸਕਦਾ।
ਹਾਂ, ਲਿਖਤ ਇਸ ਸੂਖਮ ਹੰਕਾਰ ਤੋਂ ਬਹੁਤ ਸਾਵਧਾਨ ਕਰਦੀ ਆ।
ਇਸ ਲਈ ਸਥਿਰਤਾ, ਮਤਲਬ ਆਪਣੇ ਮੂਲ ਅਭਿਆਸ ਤੇ ਸਿਧਾਂਤਾਂ 'ਚ ਪੱਕੇ ਰਹਿਣਾ।
ਹਾਂਜੀ।
ਸੰਤੁਲਨ, ਭਾਵਨਾਤਮਕ ਤੇ ਮਾਨਸਿਕ ਤੌਰ ਤੇ ਨਾ ਬਹੁਤ ਉਛਲਣਾ, ਨਾ ਨਿਰਾਸ਼ ਹੋਣਾ। ਤੇ ਅਭਿਮਾਨ ਰਹਿਤ ਭਾਵ ਯਾਨੀ ਨਿਮਰਤਾ, ਆਪਣੇ ਆਪ ਨੂੰ ਸਾਧਨ ਸਮਝਣਾ, ਇਹੀ ਅੱਗੇ ਲਗਾਤਾਰ ਵਧਦੇ ਰਹਿਣ ਦੀ ਕੁੰਜੀ ਹੈ। ਅਨੁਭਵਾਂ ਨੂੰ ਸਾਧਨ ਸਮਝਣਾ, ਸਾਧ્ય ਨਹੀਂ।
ਇਹ ਸੱਚੀ ਇੱਕ ਪੂਰਾ ਮਾਰਗਦਰਸ਼ਨ ਹੈ। bachittar singh ਦੀ ਲਿਖਤ 'ਚ ਦਿੱਤੀ ਇਹ ਸਾਰੀ ਜਾਣਕਾਰੀ, ਜਿਵੇਂ ਆਪਾਂ ਗੱਲ ਕੀਤੀ, ਇੱਕ ਜਿਗਿਆਸੂ ਲਈ ਬਹੁਤ ਹੀ ਸਾਫ਼ ਰੂਪਰੇਖਾ ਦਿੰਦੀ ਹੈ ਊਰਜਾ ਦੇ ਉੱਪਰ ਉੱਠਣ ਦੇ ਕੀ ਸੰਭਾਵੀ ਅਨੁਭਵ ਨੇ, ਉਹਨਾਂ ਦੌਰਾਨ ਕੀ ਕਰਨਾ, ਕਿਹੜੀਆਂ ਗਲਤੀਆਂ ਤੋਂ ਬਚਣਾ ਤੇ ਸਭ ਤੋਂ ਜ਼ਰੂਰੀ ਸਹੀ ਮਾਨਸਿਕ ਨਜ਼ਰੀਆ ਕਿਵੇਂ ਰੱਖਣਾ ਤਾਂ ਕਿ ਅਧਿਆਤਮਿਕ ਯਾਤਰਾ ਸਹੀ ਦਿਸ਼ਾ 'ਚ ਚੱਲਦੀ ਰਹੇ।
ਬਿਲਕੁਲ।
ਤਾਂ ਅੱਜ ਅਸੀਂ bachittar singh ਦੀ ਲਿਖਤ ਦੇ ਆਧਾਰ ਤੇ ਨਾਭੀ ਤੋਂ ਤ੍ਰਿਕੁੱਟੀ ਤੱਕ ਦੀ ਅੰਦਰੂਨੀ ਊਰਜਾ ਯਾਤਰਾ, ਇਸ ਦੌਰਾਨ ਹੋਣ ਵਾਲੇ ਸੰਭਾਵੀ ਅਨੁਭਵ ਤੇ ਇੱਕ ਸਾਧਕ ਲਈ ਜ਼ਰੂਰੀ ਮਾਰਗਦਰਸ਼ਨ ਤੇ ਸਾਵਧਾਨੀਆਂ ਬਾਰੇ ਗੱਲਬਾਤ ਕੀਤੀ।
ਹਾਂਜੀ।
ਅਸੀਂ ਦੇਖਿਆ ਕਿ ਕਿਵੇਂ ਇਹ ਸਫ਼ਰ ਸਿਰਫ ਅਨੋਖੇ ਅਨੁਭਵਾਂ ਦਾ ਹੀ ਨਹੀਂ, ਸਗੋਂ ਨਾਲ ਹੀ ਲਗਾਤਾਰ ਅਭਿਆਸ, ਸਥਿਰਤਾ, ਸੰਤੁਲਨ, ਨਾਮ Simran ਜਾਂ ਮੰਤਰ ਦਾ ਆਧਾਰ, ਕਿਸੇ ਯੋਗ ਮਾਰਗਦਰਸ਼ਕ ਦੀ ਅਗਵਾਈ ਤੇ ਸਭ ਤੋਂ ਵੱਧ ਨਿਮਰਤਾ ਤੇ ਸੇਵਾ ਭਾਵ ਵਰਗੇ ਗੁਣਾਂ ਦੀ ਮੰਗ ਕਰਦਾ ਹੈ।
ਹਾਂ, ਤੇ ਇਸ ਸਾਰੀ ਗੱਲਬਾਤ ਤੋਂ ਇੱਕ ਆਖਰੀ ਵਿਚਾਰ ਉੱਭਰਦਾ ਜਿਸ ਤੇ ਸੋਚਿਆ ਜਾ ਸਕਦਾ ਹੈ।
ਹਾਂ, ਜ਼ਰੂਰ।
ਜੇਕਰ ਜਿਵੇਂ ਕਿ ਲਿਖਤ ਜ਼ੋਰ ਦੇ ਕੇ ਇਸ਼ਾਰਾ ਕਰਦੀ ਹੈ, ਇਹ ਅੰਦਰੂਨੀ ਊਰਜਾ ਦੇ ਬਦਲਾਵ ਤੇ ਇਹਨਾਂ ਨਾਲ ਜੁੜੇ ਅਨੁਭਵ ਜਿਵੇਂ ਰੌਸ਼ਨੀ, ਆਵਾਜ਼, ਸ਼ਾਂਤੀ, ਇਹ ਆਪ ਮੰਜ਼ਿਲ ਨਹੀਂ ਹਨ। ਸਗੋਂ ਇਹ ਅਸਲ 'ਚ ਬੰਦੇ ਦੇ ਅੰਦਰ ਵੈਰਾਗ, ਮਤਲਬ ਦੁਨਿਆਵੀ ਚੀਜ਼ਾਂ ਤੋਂ ਮੋਹ ਤੋੜਨਾ, ਤੇ ਸੇਵਾ ਯਾਨੀ ਨਿਸ਼ਕਾਮ ਭਾਵ ਨਾਲ ਦੂਜਿਆਂ ਦੀ ਮਦਦ, ਇਹੋ ਜਿਹੇ ਡੂੰਘੇ ਮਨੁੱਖੀ ਤੇ ਅਧਿਆਤਮਿਕ ਗੁਣ ਪੈਦਾ ਕਰਨ ਲਈ ਇੱਕ, ਉਹ ਕੀ ਕਹਿੰਦੇ ਨੇ, ਕੈਟਲਿਸਟ ਜਾਂ ਸਹਾਇਕ ਵਜੋਂ ਕੰਮ ਕਰਦੇ ਨੇ।
ਹਾਂਜੀ। ਇੱਕ ਮਦਦਗਾਰ ਵਾਂਗੂ।
ਹਾਂ, ਇੱਕ ਮਦਦਗਾਰ ਵਾਂਗੂ। ਤਾਂ ਫਿਰ ਇਨ੍ਹਾਂ ਸੰਭਾਵੀ ਅੰਦਰੂਨੀ ਹਾਲਤਾਂ ਦੀ ਸਿਰਫ ਜਾਣਕਾਰੀ ਵੀ ਸਾਡੇ ਆਪਣੇ ਅਧਿਆਤਮਿਕ ਅਭਿਆਸ ਜਾਂ ਨਿੱਜੀ ਵਿਕਾਸ ਪ੍ਰਤੀ ਸਾਡੇ ਨਜ਼ਰੀਏ ਨੂੰ ਕਿਵੇਂ ਬਦਲ ਸਕਦੀ ਹੈ?
ਇਹ ਗੱਲ ਸੋਚਣ ਵਾਲੀ ਆ।
ਹਾਂ, ਇਹ ਸਵਾਲ ਉਹਨਾਂ ਲਈ ਵੀ ਵਿਚਾਰਨ ਯੋਗ ਹੋ ਸਕਦਾ ਹੈ ਜਿਹੜੇ ਸ਼ਾਇਦ ਇਸ ਖਾਸ ਦੱਸੇ ਗਏ ਰਾਹ ਤੇ ਨਾ ਵੀ ਚੱਲ ਰਹੇ ਹੋਣ। ਕੀ ਅੰਦਰੂਨੀ ਵਿਕਾਸ ਦਾ ਅਸਲ ਮਕਸਦ ਸਿਰਫ ਅਨੋਖੇ ਅਨੁਭਵ ਲੈਣਾ ਹੈ ਜਾਂ ਇਹਨਾਂ ਅਨੁਭਵਾਂ ਤੇ ਅਭਿਆਸਾਂ ਰਾਹੀਂ ਇੱਕ ਬਿਹਤਰ, ਜ਼ਿਆਦਾ ਸੰਤੁਲਿਤ, ਨਮਰ ਤੇ ਸੇਵਾ ਮੁਖੀ ਇਨਸਾਨ ਬਣਨਾ ਹੈ? ਇਸ ਤੇ ਸੋਚਿਆ ਜਾ ਸਕਦਾ ਹੈ।